ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਦੁਨੀਆ ਭਰ ਦੇ ਵਿੱਚ ਏਅਰਲਾਈਨ ਸਰਵਿਸਿਜ਼ ਜਿਹੜੀਆਂ ਉਹ ਠੱਪ ਹੋ ਗਈਆਂ ਨੇ। ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਇੰਡੀਆ ਦੀਆਂ ਏਅਰਲਾਈਨ ਸਰਵਿਸਿਜ਼, ਜਿਹਦੇ ਵਿੱਚ ਅਕਾਸਾ, ਸਪਾਈਸ ਜੈਟ ਜਾਂ ਬਾਕੀ ਵੀ ਜਿਹੜੀਆਂ ਏਅਰ ਇੰਡੀਆ ਜਾਂ ਹੋਰ ਜਿਹੜੀਆਂ ਇੰਡੀਗੋ ਵਰਗੀਆਂ ਜਿਹੜੀਆਂ ਏਅਰਲਾਈਨ ਸਰਵਿਸਿਜ਼ ਨੇ, ਉਹ ਸਾਰੀਆਂ ਸਾਰੀਆਂ ਠੱਪ ਹੋ ਚੁੱਕੀਆਂ ਨੇ ਜੀ, ਕਿਉਂਕਿ ਇੱਕ ਬਹੁਤ ਵੱਡਾ ਟੈਕਨੀਕਲ ਗਲਿਚ ਆਇਆ ਹੈਗਾ। ਯੂ ਐਸ ਦੀਆਂ ਉਡਾਨਾਂ ਵੀ ਜਿਹੜੀਆਂ ਗਰਾਊਂਡ ਕਰ ਦਿੱਤੀਆਂ ਗਈਆਂ, ਮਤਲਬ ਕਿ ਰੱਦ ਕਰ ਦਿੱਤੀਆਂ ਗਈਆਂ। ਦੁਨੀਆ ਭਰ ਦੇ ਵਿੱਚ ਇਸ ਟਾਈਮ ਏਅਰਲਾਈਨ ਕੰਪਨੀਆਂ ਦੀਆਂ ਸਾਰੀਆਂ ਦੀਆਂ ਸਾਰੀਆਂ ਉਡਾਨਾਂ ਤਕਰੀਬਨ ਰੱਦ ਕਰ ਦਿੱਤੀਆਂ ਗਈਆਂ ਤੇ ਉਹਦੇ ਨਾਲ ਹੀ ਜਿੰਨੇ ਵੀ ਕਸਟਮਰਸ ਨੇ, ਜਿੰਨੇ ਵੀ ਜਿਨ੍ਹਾਂ ਨੇ ਉਡਾਨਾਂ ਭਰਨੀਆਂ ਸੀ, ਯਾਤਰੀ ਨੇ ਜਿਹੜੇ ਦੇ ਸਾਰੇ ਦੇ ਸਾਰੇ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਚੈੱਕ ਇਨ ਨਹੀਂ ਹੋ ਪਾ ਰਿਹਾ। ਇਸ ਦੇ ਨਾਲ ਨਾਲ ਹੀ ਬਹੁਤ ਹੀ ਵੱਡਾ ਇੰਪੈਕਟ ਪਿਆ, ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਮਾਰਕੀਟ ਤੇ, ਜਿਹੜੀ ਕਿ ਸ਼ੇਅਰ ਮਾਰਕੀਟ ਹੈਗੀ, ਦੁਨੀਆ ਭਰ ਦੀ ਗਲੋਬਲ ਸ਼ੇਅਰ ਮਾਰਕੀਟ ਤੇ ਵੀ ਇਹਦਾ ਕਾਫੀ ਜ਼ਿਆਦਾ ਅਸਰ ਦੇਖਣ ਨੂੰ ਮਿਲਿਆ। ਔਰ ਉਸ ਦੇ ਨਾਲ ਹੀ ਯੂ ਐਸ ਦੀ ਜਿਹੜੀ ਇੱਕ ਸੈਟੇਲਾਈਟ ਚੈਨਲ ਹੈਗਾ ਸਕਾਈ ਨਿਊਜ਼ ਔਰ ਉਹਦੇ ਨਾਲ ਕਈ ਹੋਰ ਚੈਨਲ ਜਿਹੜੇ ਕਿ ਲਾਈਵ ਬ੍ਰੌਡਕਾਸਟਿੰਗ ਕਰਦੇ ਸੀਗੇ, ਉਹਨਾਂ ਤੇ ਵੀ ਕਾਫੀ ਜ਼ਿਆਦਾ ਅਸਰ ਪਿਆ। ਉਹ ਬਲੈਕਆਊਟ ਹੋ ਗਏ ਨੇ, ਆਫ the air ਚਲੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਏਅਰਲਾਈਨਸ ਜਿਹੜੇ ਹੈਗੇ services all over the world ਇਸ ਟਾਈਮ ਰੱਦ ਕਰ ਦਿੱਤੀਆਂ ਗਈਆਂ। ਬਹੁਤ ਵੱਡਾ ਟੈਕਨੀਕਲ ਗਲਿਚ ਆਇਆ। ਯੂ ਐਸ ਦੀਆਂ ਵੀ ਜਿਹੜੀਆਂ ਗਰਾਊਂਡ ਕਰ ਦਿੱਤੀਆਂ ਗਈਆਂ, ਆਸਟ੍ਰੇਲੀਆ ਦੀ ਹੋ ਗਈ, ਚਾਹੇ ਉਹ ਕੈਨੇਡਾ ਦੀ ਹੈਗੀ ਹੈ ਜਾਂ ਹੋਰ ਬ੍ਰਿਟੇਨ ਦੀ ਹੈਗੀ ਹੈ, ਉਹ ਸਾਰੀਆਂ ਦੇ ਸਾਰੀਆਂ, ਇੰਗਲੈਂਡ ਦੀ ਜਿਹਨੂੰ ਅਸੀਂ ਇੰਗਲੈਂਡ ਬ੍ਰਿਟੇਨ ਜਿਹਨੂੰ ਕਹਿੰਦੇ ਆ, ਉਹਨਾਂ ਸਾਰੀਆਂ ਸਰਵਿਸਿਜ਼ ਨੂੰ, ਖਾਸ ਕਰਕੇ ਏਅਰਲਾਈਨ ਸਰਵਿਸਿਜ਼ ਜਿਹੜੀਆਂ ਉਹ Down ਹੋ ਗਈਆਂ ਨੇ। ਮਾਈਕਰੋਸਾਫਟ ਕੰਪਨੀ ਜਿਹੜੀ ਹੈਗੀ ਹੈ, ਉਹਨਾਂ ਦੇ ਵਿੱਚ ਇੱਕ ਉਹਦੇ ਵਿੱਚ ਇੱਕ ਟੈਕਨੀਕਲ ਗਲਿਚ ਆਇਆ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਬਹੁਤ ਵੱਡਾ ਗਲਿਚ ਆਇਆ, ਮੈਸਿਵ ਗਲਿਚ ਜਿਹੜਾ ਦੇਖਣ ਨੂੰ ਮਿਲਿਆ। ਔਰ ਇੰਡੀਆ ਦੇ ਵਿੱਚ ਜੇ ਗੱਲ ਕਰੀਏ ਤੇ ਖਾਸ ਤੌਰ ਤੇ ਦਿੱਲੀ ਏਅਰਪੋਰਟ ਨੇ, ਬੰਬੇ ਏਅਰਪੋਰਟ ਨੇ ਔਰ ਉਸ ਦੇ ਨਾਲ ਹੀ ਜੇ ਗੱਲ ਕਰੀਏ ਸਾਰੀਆਂ ਦੇ ਸਾਰੀਆਂ ਜਿੰਨੀਆਂ ਵੀ ਏਅਰਲਾਈਨ ਕੰਪਨੀਆਂ ਨੇ, ਸਪਾਈਸ ਜੈਟ, ਇੰਡੀਗੋ, ਅਕਾਸਾ ਔਰ ਉਸ ਦੇ ਨਾਲ ਹੀ ਏਅਰ ਇੰਡੀਆ, ਉਹਨਾਂ ਸਭ ਨੇ ਆਪਣੀਆਂ ਆਪਣੇ ਐਕਸ ਤੇ ਜਾ ਕੇ ਪੋਸਟ ਪਾਈਆਂ ਨੇ ਔਰ ਉਹਨਾਂ ਨੇ ਕਿਹਾ ਕਿ ਟੈਕਨੀਕਲ ਗਲਿਚ ਦੇ ਕਾਰਨ ਜਿਹੜੀਆਂ ਸਾਨੂੰ ਪਰੇਸ਼ਾਨੀ ਆ ਰਹੀ ਹੈ ਤੇ ਇਸ ਕਰਕੇ ਇਸ ਟਾਈਮ ਜਿਹੜੀ ਹੈਗੀ ਹੈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਟੈਕਨੀਕਲ ਗਲਿਚ ਨੂੰ ਨਿਬੜਨ ਦੇ ਲਈ ਅਸੀਂ ਜਲਦੀ ਤੋਂ ਜਲਦੀ ਕੁਝ ਨਾ ਕੁਝ ਕਰੀਏ। ਪਰ ਇਹ ਦੁਨੀਆ ਭਰ ਦੇ ਵਿੱਚ ਆਇਆ ਹੈ, ਇਸ ਕਰਕੇ ਹਜੇ ਇੰਤਜ਼ਾਰ ਕਰਨਾ ਹੋਏਗਾ ਕਿ ਇਸ ਗਲਿਚ ਦਾ ਕਦੋਂ ਤੇ ਕੀ ਜਿਹੜਾ ਹੈ ਉਹ ਹੱਲ ਨਿਕਲਦਾ ਹੈ। ਫॉर the timing ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਦੁਨੀਆ ਭਰ ਦੇ ਵਿੱਚ ਏਅਰਲਾਈਨ ਸਰਵਿਸਿਜ਼ ਜਿਹੜੀਆਂ ਉਹ ਗਰਾਊਂਡ ਕਰ ਦਿੱਤੀਆਂ ਗਈਆਂ, ਰੱਦ ਕਰ ਦਿੱਤੀਆਂ ਗਈਆਂ ਔਰ ਦੁਨੀਆ ਭਰ ਤੇ ਇੰਪੈਕਟ ਪਿਆ ਔਰ ਇੰਟਰਨੈਸ਼ਨਲ ਸਰਵਿਸਿਜ਼, ਡੋਮੈਸਟਿਕ ਸਰਵਿਸਿਜ਼ ਜਿਹੜੀਆਂ ਨੇ ਇਸ ਟਾਈਮ ਨਹੀਂ ਹੋ ਰਹੀਆਂ ਤੇ ਜਿਹੜੀਆਂ ਕਸਟਮਰਸ ਨੇ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ। ਇਸ ਦੇ ਨਾਲ ਨਾਲ ਹੀ ਕਿਉਂਕਿ ਬੈਂਕਿੰਗ ਸਿਸਟਮ ਵੀ ਕਿਤੇ ਨਾ ਕਿਤੇ ਸਰਵਰਸ ਦੇ ਨਾਲ ਜੁੜਿਆ ਹੁੰਦਾ, ਕਲਾਊਡ ਜਿਹੜਾ ਹੈ ਮਾਈਕਰੋਸਾਫਟ ਦਾ ਕਲਾਊਡ ਜਿਹੜਾ ਹੈਗਾ ਉਹ ਸਿਸਟਮ ਸਾਰਾ ਦਾ ਸਾਰਾ, ਉਹਦੇ ਵਿੱਚ ਕੋਈ ਟੈਕਨੀਕਲ ਐਰਰ ਆਇਆ, ਟੈਕਨੀਕਲ ਗਲਿਚ ਆਇਆ, ਜਿਹਦੇ ਕਾਰਨ ਕਿ ਹੁਣ ਫਿਲਹਾਲ ਜਿਹੜਾ ਬੈਂਕਿੰਗ ਤੇ ਵੀ ਇਹਦਾ ਅਸਰ ਪਿਆ, ਸ਼ੇਅਰ ਮਾਰਕੀਟ ਇੱਕਦਮ Down ਦਿਖਾਈ ਦਿੱਤੀ ਹੈ। ਔਰ ਉਸ ਦੇ ਨਾਲ ਨਾਲ ਹੀ ਜੇ ਤੁਹਾਨੂੰ ਦੱਸੀਏ ਤਾਂ ਹੋਰ ਵੀ ਜਿਹੜੇ ਇੰਟਰਕਨੈਕਟਡ ਚੀਜ਼ਾਂ ਹੁੰਦੀਆਂ, ਜਿਹੜੇ ਸੈਟੇਲਾਈਟ ਦੇ ਥਰੂ ਜਾਂ ਕਲਾਊਡ ਦੇ ਥਰੂ ਜਿਹੜੀਆਂ ਆਪਰੇਟ ਹੋਣੀਆਂ ਨੇ, ਉਹਦੇ ਵਿੱਚ ਚਾਹੇ ਯੂਕੇ ਦਾ ਸਕਾਈ ਨਿਊਜ਼ ਸੀਗਾ ਜਿਹਨੇ ਕਿ ਲਾਈਵ ਬ੍ਰੌਡਕਾਸਟਿੰਗ ਕਰਨੀ ਹੈ, ਤਾਂ ਹੋਰ ਵੀ ਕਈ ਜਿਹੜੇ ਚੈਨਲਸ ਨੇ ਉਹ ਆਫ the air ਚਲੇ ਗਏ ਹੈ। ਇਸ ਟਾਈਮ ਦੀ ਬਹੁਤ ਵੱਡੀ ਖਬਰ ਹੈ ਜੀ, ਦੁਨੀਆ ਭਰ ਦੀਆਂ ਏਅਰਲਾਈਨਸ ਜਿਹੜੀਆਂ ਜਹਾਜ਼ ਧਰਤੀ ਤੇ ਰੁਕ ਗਏ ਨੇ। ਜਿਹੜੇ ਯਾਤਰੀ ਨੇ ਉਹ ਆਪਣੀ ਉਡਾਨ ਨਹੀਂ ਭਰ ਸਕਣਗੇ। ਜਿਨ੍ਹਾਂ ਨੇ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਡੈਸਟੀਨੇਸ਼ਨ ਤੇ ਜਾਣਾ ਸੀ, ਉਹਨਾਂ ਨੂੰ ਹੁਣ ਇੰਤਜ਼ਾਰ ਕਰਨਾ ਪਏਗਾ। ਉਹਨਾਂ ਦਾ ਟਿਕਟ ਬੁਕਿੰਗ ਚਾਹੇ ਹੋਏ ਜਾਂ ਟਿਕਟ ਨੂੰ ਹੁਣ ਰਿਫੰਡ ਕਰਵਾਉਣ ਦੀਆਂ ਚੀਜ਼ਾਂ ਹੋਣ ਜਾਂ ਉਹਨਾਂ ਦਾ ਇੱਕ ਜਗ੍ਹਾ ਤੋਂ ਡੈਸਟੀਨੇਸ਼ਨ ਤੋਂ ਦੂਸਰੀ ਡੈਸਟੀਨੇਸ਼ਨ ਤੇ ਜਾਣ ਦਾ ਸਾਰਾ ਦਾ ਸਾਰਾ ਜਿਹੜਾ ਇੱਕ ਪ੍ਰੋਗਰਾਮ ਸੀਗਾ, ਉਹ ਐਟ ਹਾਲਟ ਇਸ ਟਾਈਮ ਆ ਗਿਆ। ਏਅਰਲਾਈਨ ਸਰਵਿਸਿਜ਼ ਜਿਹੜੀਆਂ ਨੇ ਠੱਪ ਹੋ ਗਈਆਂ ਨੇ। ਟੈਕਨੀਕਲ ਗਲਿਚ, ਮਾਈਕਰੋਸਾਫਟ ਦਾ ਕਲਾਊਡ ਦੇ ਵਿੱਚ ਕੋਈ technical glitch, massive technical glitch ਆਉਣ ਦੇ ਕਾਰਨ ਜਿਹੜਾ ਹੈ ਐਸਾ ਦਾ ਸਾਰਾ ਇਸ ਟਾਈਮ ਦੁਨੀਆ ਭਰ ਦੇ ਵਿੱਚ ਇੱਕ ਅਸਰ ਦੇਖਣ ਨੂੰ ਮਿਲਿਆ। ਤੁਸੀਂ ਦੇਖ ਰਹੇ ਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।